ਰੱਤੀ ਰਤ ਨਾ ਨਿਕਲੈ ਜੇ ਤਨ ਚੀਰੈ ਕੋਏ, ਜੋ ਤਨ ਰਤੇ ਰੱਬ ਸਿਉ ਤਿਤ ਤਨ ਰਤ ਨਾ ਹੋਏ। ਬੜੇ ਸੌਖੇ ਅਰਥ ਨੇ। ਰੱਤੀ ਥੋੜੀ ਜਿੰਨੀ, ਰੱਤੀ ਮਾਸਾ, ਇਹਦੇ ਅਰਥ ਨੇ ਜਿਹੜਾ ਬੰਦਗੀ ਕਰਨ ਵਾਲਾ ਉਹਨੂੰ ਚੀਰਾ ਪਾਓ ਉਹਦੀ ਸਕਿਨ ਨੂੰ, ਉਹਦੇ ਵਿੱਚੋਂ ਖੂਨ ਹੀ ਨਹੀਂ ਨਿਕਲਦਾ। ਤੇ ਆਪਾਂ ਤਾਂ ਕਹਿਣਾ ਸੀ ਖੂਨ ਤੋਂ ਬਿਨਾਂ ਬੰਦਾ ਰਹਿ ਹੀ ਨਹੀਂ ਸਕਦਾ। ਇਹਦਾ ਮਤਲਬ ਕਿੰਨੀਆਂ ਕੁ ਮਨੌਤਾਂ ਨੇ ਜਿਹੜੀਆਂ ਸੱਚ ਨੇ, ਹਕੀਕਤ ਨੂੰ ਅਸੀਂ ਕਹਿ ਰਹੇ ਹਾਂ ਇਹ ਗੱਲ ਆਹ ਨਹੀਂ ਮੰਨਣ ਅੰਦਰ ਨਹੀਂ ਆਉਂਦੀ। ਤੇ ਜਿਹੜਾ ਬੰਦਾ ਕਹਿੰਦਾ ਮੰਨਣ ਅੰਦਰ ਨਹੀਂ ਆਉਂਦੀ, ਬੰਦਾ ਪੁੱਛੇ ਤੈਨੂੰ ਤਿੰਨਾਂ ਭਵਨਾਂ ਦੀ ਸੋਝੀ ਹੋ ਗਈ ਤੇ ਤੂੰ ਆਪਣੇ ਗਿਆਨ ਨੂੰ ਕਿਉਂ ਪੈਮਾਨਾ ਬਣਾਈ ਬੈਠਾ ਕਿ ਇਹਦੇ ਨਾਲ ਦੇਖ ਲਓ। ਬਾਬਾ ਸਾਹਿਬ ਨੇ ਕਿਹਾ ਰੱਤੀ ਰਤ ਨ ਨਿਕਲੇ ਜੇ ਤਨ ਚੀਰੈ ਕੋਏ, ਜੋ ਤਨ ਰਤੇ ਰੱਬ ਸਿਉ ਤਿਤ ਤਨ ਰਤ ਨਾ ਹੋਏ। ਅੱਗੇ ਗੁਰੂ ਸਾਹਿਬ ਨੇ ਵਿਆਖਿਆ ਕਰ ਦਿੱਤੀ, ਇਹ ਤਨ ਸਭੋ ਰਤ ਹੈ, ਵੀ ਇਹ ਨਹੀਂ ਕਹਿ ਰਹੇ ਖੂਨ ਨੇ। ਰਤ ਬਿਨ ਤਨ ਨਾ ਹੋਏ, ਜੋ ਸ਼ੈ ਰਤੇ ਆਪਣੇ ਤਿਤ ਤਨ ਲੋਭ ਰਤ ਨਾ ਹੋਏ। ਜਿਨ੍ਹਾਂ ਨੇ ਬੰਦਗੀ ਕੀਤੀ ਉਹਨਾਂ ਦੇ ਖੂਨ ਵਿੱਚ ਲਾਲਚ ਵਾਲੀ ਬਿਰਤੀ ਨਹੀਂ। ਫਿਰ ਯਾਦ ਰੱਖਿਓ, ਇਹ ਸ਼ਲੋਕ ਗੁਰੂ ਅਮਰਦਾਸ ਜੀ ਤੋਂ ਤਕਰੀਬਨ ਪੌਣੇ ਤਿੰਨ ਸੌ ਸਾਲ ਪਹਿਲਾਂ ਉਚਾਰਨ ਕੀਤਾ ਗਿਆ। ਇਹ ਸ਼ਲੋਕ 'ਚ ਰਸਨਾ ਬਾਬਾ ਫਰੀਦ ਦੀ ਹੈ, ਪਰ ਬੋਲਦੇ ਰੱਬ ਜੀ ਪਏ ਨੇ। Waheguru ਜੀ ਕਹਿ ਲੋ, ਕਰਤਾਰ ਕਹਿ ਲੋ, ਅੱਲਾ ਕਹਿ ਲੋ, ਰਾਮ ਕਹਿ ਲੋ, ਕੀ ਬੋਲਦੇ ਆ? ਮੈਂ ਤਾਂ ਮਰਨੀ ਚਾਹੀਦੀ ਹੈ। ਸਾਰੇ ਅਸੀਂ ਜ਼ੋਰ ਦਿੰਦੇ ਹਾਂ ਮੈਂ ਮਰ, ਮੈਂ ਮਾਰੋ, ਮੈਂ ਮਾਰੋ, ਉੱਥੇ ਮੈਂ ਮਿਲਦੀ ਪਈ ਹੈ। ਆਪ ਸਵਾਰ ਹੈ, ਕੌਣ ਕਹਿ ਰਿਹਾ ਜੀ? ਫਿਰ ਸੁਣਿਓ, ਆਪ ਸਵਾਰ ਹੈ ਮੈਂ ਮਿਲਹਿ। ਆਹ ਇਹਨੂੰ ਸਿਹਾਰੀ ਇੱਥੇ ਨਾ, ਆਪ ਸਵਾਰ ਹੈ ਮੈਂ ਮਿਲਹਿ। ਇਹਦਾ ਮਤਲਬ ਅੱਲਾ ਰੱਬ Waheguru ਕਹਿ ਰਹੇ ਨੇ ਫਰੀਦ ਸਾਹਿਬ ਬਾਬਾ ਜੀ ਨਾਲ ਬੋਲ ਕੇ, ਕਹਿੰਦੇ ਦੁਨੀਆ ਨੂੰ ਦੱਸ ਦਿਓ ਜੇ ਮੈਨੂੰ ਮਿਲਣਾ ਚਾਹੁੰਦੇ ਹੋ ਤਾਂ ਲੋਕਾਂ ਨੂੰ ਸਵਾਰਨ ਦੀ ਬਜਾਏ ਆਪਣੇ ਆਪ ਨੂੰ ਸਵਾਰੋ। ਆਪ ਸਵਾਰੈ ਮੈਂ ਮਿਲਹਿ। ਇੱਥੇ ਮੈਂ ਦਾ ਅਰਥ ਹੈ Waheguru ਜੀ, ਇੱਥੇ ਮੈਂ ਦਾ ਅਰਥ ਹਉਮੈ ਵਾਲਾ ਨਹੀਂ, ਮੈਂ ਮੈਂ ਨਹੀਂ, ਇੱਥੇ ਹੈ ਮੈਂ ਦਾ ਅਰਥ ਹੈ ਪਰਮਾਤਮਾ ਰੱਬ। ਉਹ ਫਰੀਦ ਬਾਬਾ ਸਾਹਿਬ ਜੀ ਨੂੰ ਕਹਿ ਰਹੇ ਨੇ ਜੇ ਆਪ ਸਵਾਰ ਲਏਗਾ ਤੇ ਤੈਨੂੰ ਖੁਦਾ ਮਿਲੇਗਾ। ਜਿੱਦਣ ਮੈਂ ਮਿਲ ਗਿਆ ਦੁਨੀਆ ਦੀ ਮੁਥਾਜੀ ਮੁੱਕ ਜਾਏਗੀ, ਸਾਰੀ ਦੁਨੀਆ ਤੇਰੀ ਗੁਲਾਮ ਕਰ ਦਿਆਂਗਾ। ਆਪ ਸਵਾਰ ਹੈ ਮੈਂ ਮਿਲਹਿ, ਆਪਣਾ ਆਪ ਸਵਾਰ ਲੈ ਮੈਂ ਤੈਨੂੰ ਮਿਲਾਂਗਾ। ਇਹਦਾ ਮਤਲਬ ਮੈਂ ਸਿੱਧੇ ਪੰਜਾਬੀ ਚ ਅਰਥ ਕਰ ਰਿਹਾ, ਵਿਆਕਰਨ ਨੂੰ ਇੱਕ ਪਾਸੇ ਰੱਖ ਕੇ। ਆਪ ਸਵਾਰੈ, ਆਪਣਾ ਆਪ ਸਵਾਰ ਲੈ ਹੋਏ, ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ। ਜਿੱਦਣ Waheguru ਮਿਲ ਗਿਆ ਸੁੱਖ ਮਿਲ ਜਾਏਗਾ, ਕਿਉਂਕਿ ਉਹਦਾ ਉਹ ਤਾਂ ਹੈ ਹੀ ਸੁੱਖ ਨਿਧਾਨ। ਉਹ ਤਾਂ ਜਿੱਥੇ ਆਉਂਦਾ ਉੱਥੇ ਤਾਂ ਲੂ ਨੇੜੇ ਆਉਂਦੀ ਨਹੀਂ, ਉਸ ਉਹਦੇ ਕੋਲ ਸੁੱਖ ਹੀ ਸੁੱਖ ਹੈ। ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ। ਅੱਗੇ ਫਰੀਦਾ ਜੇ ਤੂੰ ਮੇਰਾ ਹੋਏ ਰਹੇ। ਹੁਣ ਇੱਕ ਇਹ, ਇਹ, ਇਸ ਸ਼ਲੋਕ ਵਿੱਚ ਹੀ ਸ਼ਲੋਕ ਦੀ ਵਿਆਖਿਆ ਹੈ। ਆਪ ਸਵਾਰੇ ਦੀ ਵਿਆਖਿਆ ਕੀ ਹੈ ਜੀ? ਆਪ ਸਵਾਰੇ ਦੀ ਵਿਆਖਿਆ ਆਪਾਂ ਕਹਾਂਗੇ ਵੀ ਆਪ ਸਵਾਰੇ ਕੀ ਹੁੰਦਾ। ਇਸ ਸ਼ਲੋਕ ਦੀ ਪਹਿਲੀ ਤੁਕ ਉਹ ਹੈ ਤੂੰ ਆਪਣੇ ਆਪ ਨੂੰ ਸਾਧ, ਦੂਜੀ ਤੁਕ ਕਹਿ ਰਹੀ ਹੈ ਸਵਾਰਨਾ ਕਿਵੇਂ ਹੈ। ਆਪ ਸਵਾਰੈ ਮੈਂ ਮਿਲੈ, ਆਪਣੇ ਆਪ ਨੂੰ ਸਵਾਰ ਖੁਦਾ ਮਿਲੇਗਾ। ਮੈਂ ਮਿਲਿਆ ਸੋ ਕੋਏ ਫਰੀਦਾ ਜੇ ਤੂੰ ਮੇਰਾ ਹੋਏ ਰਹੇ। ਜਿੱਦਣ ਮੇਰਾ ਹੋ ਗਿਆ ਬਸ ਆਹੀ ਆਪਣੇ ਆਪ ਨੂੰ ਸਵਾਰਨਾ, ਤੂੰ ਦੁਨੀਆ ਦਾ ਬਣਿਆ ਬੈਠਾ ਹੈ। ਦੇਖੋ ਕਿੱਡੀ ਵੱਡੀ ਰਮਜ ਵਿੱਚ ਰੱਖ ਦਿੱਤੀ, ਆਪਣਾ ਆਪ ਸਵਾਰ। ਤੇ ਯਾਦ ਰੱਖੋ ਸਵਾਰਿਆਂ ਤੇ ਦੁੱਖ ਨਹੀਂ ਹੁੰਦਾ, ਵਿਗੜਿਆਂ ਦੇ ਦੁੱਖ ਬੜਾ ਲੱਗਦਾ। ਇਹ ਦੋ ਪੰਜਾਬੀ ਦੇ ਸ਼ਬਦ ਨੇ, ਇੱਕ ਸਵਾਰਿਆ। ਮੈਨੂੰ ਯਾਦ ਇੱਕ ਦਿਨ ਕਥਾ ਕਰਦਿਆਂ ਮੈਂ ਇੱਥੇ ਕਿਹਾ ਸੀ, ਜਿਹੜੀ ਘੜੀ ਜਾਏ ਉਹਦੀ ਬੜੀ ਕੀਮਤ ਪੈਂਦੀ ਜੇ। ਜਿਵੇਂ ਅਸੀਂ ਮੰਨ ਲਓ ਆਪਣੀ ਗੱਡੀ ਦਾ ਇੱਕ ਪੁਰਜ਼ਾ, ਇੱਕ ਪਾਰਟ ਖਰੀਦਣ ਗਏ ਹਾਂ, ਉਹ ਪਾਰਟ ਮੈਟਲ ਤਾਂਬਾ ਹੋਵੇ, ਪਿੱਤਲ ਹੋਵੇ, ਲੋਹਾ ਹੀ ਹੋਵੇ, ਤੇ ਉਹਦਾ weight ਹੋਵੇ ਸਾਰਾ ਦੋ ਸੌ ਗ੍ਰਾਮ, ਸੌ ਗ੍ਰਾਮ ਹੀ ਕਹਿ ਲਓ, ਨਿੱਕਾ ਜਿਹਾ। ਤੇ ਉਹ ਕਹੇਗਾ ਇਸ ਦੀ ਕੀਮਤ, ਮੈਂ ਆਪਾਂ ਇੰਡੀਆ ਦੀ ਗੱਲ ਕਰ ਲੈਂਦੇ ਹਾਂ, ਇਹ ਦਸ ਹਜ਼ਾਰ ਦਾ ਹੀ। ਉਹ ਕਹੇਗਾ ਤੋਲ, ਉਹ ਤੋਲ ਕੇ ਕਹੇ ਵੀ ਦੋ ਸੌ ਗ੍ਰਾਮ ਬਣਦਾ, ਤੇ ਅਗਲਾ ਕਹੇਗਾ ਦਸ ਹਜ਼ਾਰ ਦਾ ਤੇ ਕੁਇੰਟਲ ਦੋ ਕੁਇੰਟਲ ਲੋਹਾ ਆ ਜਾਣਾ ਹੈ, ਇਹ ਇਹ ਤੂੰ ਤੋਲ ਤੇ ਸਹੀ ਇਹਦੇ ਬਰਾਬਰ। ਉਹ ਕਹੇਗਾ ਚੇਤੇ ਰੱਖੀ, ਅਨ ਘੜੇ ਲੋਹੇ ਉਹਨਾਂ ਦੀ ਕੀਮਤ ਓਨੀ ਨਹੀਂ ਪੈਂਦੀ ਜਿੰਨੀ ਦੋ ਸੌ ਗ੍ਰਾਮ ਘੜੇ ਹੋਏ ਦੀ ਕੀਮਤ ਪੈ ਜਾਂਦੀ ਹੈ। ਇਹ ਘੜਿਆ ਹੋਇਆ, ਇਹ ਸਵਾਰਿਆ ਹੈ। ਕੋਈ ਬੰਦਾ ਲੱਕੜ ਦੀ ਖਰੀਦਣ ਜਾਏ, ਲੱਕੜ ਉਹਦੀ ਕੀਮਤ ਹਜ਼ਾਰ ਰੁਪਈਆ, ਤੇ ਚੰਗਾ ਕਾਰੀਗਰ, ਚੰਗੀ ਕਲਾਕ੍ਰਿਤ ਜਾਣਨ ਵਾਲਾ ਉਹਨੂੰ ਤਰਾਸ਼ ਕੇ ਘੜ ਕੇ ਉਹਦੇ ਵਿੱਚੋਂ ਕੋਈ ਚੀਜ਼ ਬਣਾ ਦੇ, ਉਹ ਕਹੇ ਇਹਦੀ ਕੀਮਤ ਪੰਜ ਹਜ਼ਾਰ। ਅਗਲਾ ਕਹੇਗਾ ਇਹੋ ਜਿਹੇ ਲੱਕੜ ਦੇ ਮੁੱਢ ਤਾਂ ਕਈ ਦੇਖੇ, ਉਹ ਕਹਿੰਦਾ ਉਹ ਅੰਨ ਤਰਾਸ਼ੇ ਨੇ, ਇਹ ਸ਼ਿੰਗਾਰ ਸਵਾਰੇ ਦੀ ਕੀਮਤ ਹੈ। ਪੱਥਰ ਦੀ ਪੱਥਰ ਕੋਈ ਲੈ ਆਵੇ। ਮੈਂ ਸਿੱਧੀ ਜਿਹੀ ਉਦਾਹਰਨ ਦੇਣ ਲੱਗਾ, ਬੰਦੇ ਤੇ ਸਾਰੀ ਦੁਨੀਆ ਵਿੱਚ ਇੱਕੋ ਹੀ ਹੁੰਦਾ ਹੈ, ਇੱਕੋ ਜਿਹੇ ਹੁੰਦੇ ਨੇ। ਬਲੱਡ ਪ੍ਰੈਸ਼ਰ ਦੀ ਮਸ਼ੀਨ ਵੀ ਇੱਕੋ ਹੀ ਵਹਿੰਦੀ ਹੈ, ਸ਼ੂਗਰ ਵਾਲੀ ਵੀ ਇੱਕੋ ਹੀ ਚਿੱਪ ਲੱਗਦੀ ਹੈ, ਹਾਰਟ ਬੀਟ ਵਾਲੀਆਂ ਵੀ ਇੱਕੋ ਗੱਲ ਹੈ, ਪਰ ਅਸਲੀ ਜੀਵਨ ਤਾਂ ਅੰਦਰ ਦਾ ਸਵਾਰਿਆ ਹੋਇਆ ਹੁੰਦਾ ਹੈ। ਆਪਾਂ ਕਈ ਵਾਰੀ ਕਹਿੰਦੇ ਜੀ ਸਾਰੇ ਬੰਦੇ ਇੱਕੋ ਜਿਹੇ, ਤੁਸੀਂ ਦੇਹਾਂ ਦੀ ਗੱਲ ਕਰਦੇ ਹੋ। ਮੈਂ ਤਾਂ ਉਦਾਹਰਨ ਦਿੱਤੀ, ਪੱਥਰ ਦੀ ਬਾਹਰ ਸਿੱਲ ਪਈ ਹੋਵੇ, ਉਹ ਪੰਜ ਹਜ਼ਾਰ ਦੀ ਮਿਲ ਜੂ, ਉਹਦੀ ਘੜ ਕੇ ਵਿੱਚੋਂ ਕੋਈ ਮੂਰਤੀ ਬਣਾ ਦੇ, ਉਹਦੀ ਕੱਲੀ ਲੱਖ ਦੀ ਵਿਕ ਜੂ। ਜਿਵੇਂ ਕੱਚਾ ਮਟੀਰੀਅਲ ਉਹਦੀ ਕੀਮਤ ਘੜੇ ਹੋਈ ਦੀ ਹੈ। ਪਿਆਰਿਓ, ਸਰੀਰ ਤਾਂ ਸਭ ਦੇ ਇੱਕੋ ਜਿਹੇ ਨੇ, ਜਿਹੜਾ ਜ਼ਿੰਦਗੀ ਸਵਾਰੀ ਜਾਂਦੀ ਕੀਮਤ ਉਹਦੀ ਪੈਂਦੀ ਹੁੰਦੀ ਹੈ। ਫਿਰ ਅਗਲੀ ਗੱਲ, ਸਵਾਰਿਆ ਹੋਇਆਂ ਨੂੰ ਭਟਕਣਾ ਨਹੀਂ। ਆਪ ਸਵਾਰਨਾ ਬੜਾ ਬੜਾ ਔਖਾ ਹੈ ਜੀ। ਉਹਨੂੰ ਆਪ ਇਹ ਭਰੋਸਾ ਕਰਨਾ। ਮੈਂ ਫਿਰ ਬੇਨਤੀ ਕਰਾਂਗਾ, ਜੇ ਕੋਈ ਪੁੱਛੇ ਜੀ ਸਾਨੂੰ ਸਿੱਧਾ ਹੋਰ ਸੌਖਾ ਦੱਸੋ, ਆਪ ਸਵਾਰਾਂ ਕੀ ਹੈ, ਤੇ ਮੈਂ ਤਾਂ ਇੱਕੋ ਬੇਨਤੀ ਕਰਾਂਗਾ, ਅਠੱਤਵੀਂ ਪੌੜੀ ਆਪ ਸਵਾਰੀ ਹੈ ਜਪਜੀ ਸਾਹਿਬ ਦੀ। ਜਤ ਪਹਾਰਾ ਆ ਸਵਾਰਾ, ਸਵਾਰਨਾ ਇਹ ਘੜਨਾ ਹੈ, ਉਸ ਘੜੇ ਦੀ ਕੀਮਤ ਪੈਣੀ ਹੈ। ਜਤ ਪਹਾਰਾ ਧੀਰਜ ਸੁਨਿਆਰ, ਐਰਨ ਮਤ ਵੇਦ ਹਥਿਆਰ, ਭਉ ਖੱਲਾ ਅਗਨ ਤਪਤਾਉ ਭਾਂਡਾ ਭਾਉ, ਅੰਮ੍ਰਿਤ ਧਰਾ ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ। ਇਹ ਹੈ ਸਵਾਰਿਆ ਹੋਇਆ। ਸਵਾਰੇ ਹੋਏ ਜੀਵਨ, ਹਾਂ ਉਹ Waheguru ਕਰੇ ਤੇ ਸਵਾਰਿਆ ਜਾ। ਇਬਾਦਤ ਵਾਲੇ ਨੂੰ ਸਰੀਰਕ ਤੌਰ ਤੇ ਤੁਸੀਂ ਜਾਣਾ, ਮੈਂ ਜਾਣਾ, ਗੁਰੂ ਪੀਰ ਅਵਤਾਰ ਸਾਰੇ ਗਏ, ਪਰ ਬੰਦਗੀ ਕਰਨ ਵਾਲਾ ਸਰੀਰ ਦੇ ਜਾਣ ਤੋਂ ਬਾਅਦ ਵੀ ਉਹਦੀ ਗੈਰ ਮੌਜੂਦਗੀ ਨਹੀਂ ਹੁੰਦੀ। ਸੱਚ ਇਹ ਵੇ, ਇਬਾਦਤ ਵਾਲੇ ਨੂੰ ਜਿੱਥੇ ਕੋਈ ਯਾਦ ਕਰਦਾ ਉੱਥੇ ਉਹਦੀਆਂ ਤਰੰਗਾਂ ਆਉਂਦੀਆਂ ਨੇ, ਉਹਦੀ ਹਾਜ਼ਰੀ ਹੁੰਦੀ ਹੈ। ਇਸੇ ਕਰਕੇ ਉਸ ਦਿਨ ਸ਼ਾਇਦ ਉੱਤੇ ਸ਼ਬਦ ਪੜ੍ਹ ਰਹੇ ਸਨ, ਨਾਨਕ ਕੱਚੜਿਆਂ ਸਿਉ ਤੋੜ। ਪਹਿਲੇ ਦਿਨ ਜਿੰਨ ਕਥਾ ਸ਼ੁਰੂ ਕੀਤੀ, ਕੱਚੇ ਛੱਡਦੇ ਹੁੰਦੇ ਆ, ਪੱਕੇ ਤਾਂ ਮਰਨ ਤੋਂ ਬਾਅਦ ਵੀ ਨਹੀਂ ਛੱਡਦੇ ਜੀ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵਨ ਦੇ ਵਿਛੜੇ ਉਹ ਮੋਇਆ ਨਾ ਜਾਈ ਛੋੜ, ਉਹ ਮੋਇਆ ਨਾ ਜਾਈ ਛੋੜ। ਪੱਕੇ ਤਾਂ ਸਰੀਰ ਦੇ ਢਾਂਚੇ ਤੋਂ ਬਾਅਦ ਵੀ ਬਾਹਾਂ ਨਹੀਂ ਛੱਡਦੇ ਹੁੰਦੇ। ਮੈਂ ਫਿਰ ਬੇਨਤੀ ਕਰਾਂਗਾ, ਆਪਣਾ ਆਪ ਜਿੱਦਣ ਸਵਾਰਿਆ ਜਾਏ, ਗੁਰੂ ਕੋ ਸੱਚੀ ਜੇ ਮੈਂ ਵੀ ਕਥਾ ਕਰਨਾ, ਮੈਂ ਵੀ ਦੂਜਿਆਂ ਨੂੰ ਸਵਾਰਨ ਤੇ ਲੱਗਾ, ਜਿਸ ਨਾ ਆਪ ਸਵਾਰਨ ਲੱਗ ਪਵੇ, ਆਪਣੇ ਆਪ ਝਾਤੀ ਮਾਰਨ ਲੱਗ ਪਏ, ਸ਼ਬਦ ਤੋਂ ਬਿਨਾ ਆਪਣਾ ਨਹੀਂ ਸਵਾਰਿਆ ਜਾਣਾ। ਹੁਣ ਮੈਂ ਆਪ ਜੀ ਨੂੰ ਸੱਤ ਸੱਤ ਗੁਰੂ ਸਾਹਿਬ ਨੇ ਗੁਣ ਕਹੇ, ਜੇ ਆਪ ਸਵਾਰਨਾ, ਪਹਿਲੀ ਗੱਲ ਤੇਰੀ ਜ਼ਿੰਦਗੀ ਸੰਯਮ ਚ ਹੋਣੀ ਚਾਹੀਦੀ ਹੈ। ਉੱਥੇ ਸੋਨਾ ਘੜਨ ਦੀ ਗੱਲ, ਇਹਦੀ ਕਥਾ ਆਪਾਂ ਕੀਤੀ ਜੀ ਇੱਕ ਵਾਰੀ, ਬਹੁਤ ਸੱਤ ਦਿਨ ਕੀਤੀ ਸੀ ਇੱਥੇ। ਮੈਨੂੰ ਹਰ ਸਾਲ ਦੀ ਤਕਰੀਬਨ ਕਥਾ ਚੇਤੇ ਹੈ। ਜਿਹੜਾ ਆਚਰਣ ਹੋਵੇ, ਜਤ ਪਹਾਰਾ ਤੇਰੀ ਦੁਕਾਨ ਜਿੱਥੇ ਸੋਨਾ ਘੜਦੇ ਆ, ਤੇਰੇ ਕੋਲ ਧੀਰਜ ਦਾ ਗੁਣ ਹੋਵੇ, ਤੇਰੇ ਕੋਲ ਅਡੋਲ ਮੱਤ ਹੋਵੇ, ਤੇਰੇ ਕੋਲ ਗਿਆਨ ਦਾ ਹਥੌੜਾ ਹੋਵੇ। ਜਤ ਪਹਾਰਾ ਧੀਰਜ ਸੁਨਿਆਰ, ਐਰਨ ਮਤ ਵੇਦ ਹਥਿਆਰ, ਭਉ ਖੱਲਾ, ਰੱਬ ਦੇ ਡਰ ਦੀ ਧੌਂਕਣੀ ਹੋਵੇ, ਤਪੱਸਿਆ ਦੀ ਅੱਗ ਬਾਲੇ, ਪ੍ਰੇਮ ਦਾ ਭਾਂਡਾ ਬਣਾ ਲਓ ਗੁਰਮੁਖਾ, ਇਹਦੇ ਵਿੱਚ ਨਾਮ ਅੰਮ੍ਰਿਤ ਢਲਦਾ, ਇੱਥੇ ਸ਼ਬਦ ਘੜਿਆ ਜਾਂਦਾ ਹੈ। ਸ਼ਬਦ ਦੇ ਅਰਥ ਇੱਕ ਜੀਵਨ ਵੀ ਕੀਤੇ ਨੇ, ਜਿਵੇਂ ਸੁਨਾਰ ਸੋਨੇ ਨੂੰ ਘੜਦਾ ਇਹ ਸਾਰੀਆਂ ਚੀਜ਼ਾਂ ਨਾਲ, ਜਿਹਦੇ ਕੋਲੇ ਰੂਹਾਨੀ ਗੁਣ ਆ ਜਾਣ, ਉਹ ਜਾਂਦਾ, ਜਿਹਦਾ ਜੀਵਨ ਘੜਿਆ ਜਾਂਦਾ, ਉਹਦੇ ਅੰਦਰ ਹਉਮੈ ਹੁੰਦੀ ਨਹੀਂ। ਉਹ ਕਹਿੰਦਾ ਇਸ ਨੂੰ ਘੜਨ ਵਾਲਾ ਉਹਦੀ ਨਜ਼ਰ ਨਾਲ ਹੈ। ਗੁਰੂ ਸਾਹਿਬ ਨੇ ਫਰਮਾਇਆ, ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ। ਇੱਕ ਤਾਂ ਗੱਲ ਬੜੀ ਸਪਸ਼ਟ ਕਿ ਬਾਬਾ ਸਾਹਿਬ ਨੂੰ Waheguru ਰੱਬ ਜੀ ਗੱਲ ਪਏ ਕਰਦੇ ਆ, ਆਪਣਾ ਆਪ ਸਵਾਰ ਹੋਏ। ਮੈਂ ਇੱਕ ਵਾਰ ਕਿਹਾ ਸੀ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਗੱਲਾਂ ਕਰਦੇ ਆ, ਜਦੋਂ ਪੁੱਛਦੇ ਆ ਬਦੋ ਕੀ ਨਾ ਹੋੜ ਮਾਧੋ ਮੋਸਿਓ, ਠਾਕੁਰ ਤੇ ਜਨ ਜਨ ਤੇ ਠਾਕੁਰ ਖੇਲ ਪਰਿਓ ਹੈ ਤੋਸੋਂ। ਇਹ ਚ ਰੱਬ ਜੀ ਕਹਿ ਰਹੇ ਨੇ ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਜੇ ਉਹਦਾ ਬਣ ਗਿਆ ਉਹ ਪਿੱਠ ਥੋੜਾ ਲੱਗਣ ਦਿਓਗਾ। ਫਿਰ ਅਰਜ਼ ਸੁਣਿਓ, ਬੰਦਾ ਵੱਡਿਆਂ ਨਾਲ ਹੀ ਰਿਸ਼ਤੇ ਬਣਾਉਂਦਾ ਹੈ ਨਾ। ਪੈਸੇ ਵਾਲਾ ਟੱਕਰ ਜਾਏ, ਕਹਿੰਦੇ ਬੰਦਾ ਤਕੜਾ ਜਿਓ, ਇਹਦੇ ਨਾਲ ਯਾਰੀ ਪਾ ਲਓ। ਯਾਰੀ ਦਾ ਅਰਥ ਦੂਜਾ ਨਾ ਸਮਝਿਓ, ਇਹਦਾ ਰੁਤਬਾ ਬੜਾ ਉੱਚਾ ਹੈ। ਜੇ ਉੱਚਿਆਂ ਨਾਲ ਹੀ ਮਿੱਤਰਤਾ ਕਰਨੀ ਹੈ ਫਿਰ ਮਿੱਤਰਤਾ ਕਰੋ ਜਿਸ ਤੋਂ ਵੱਡਾ ਦੁਨੀਆ ਵਿੱਚ ਕੋਈ ਵੀ ਨਹੀਂ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਸ਼ਬਦ ਵਰਤਿਆ, ਜੇ ਉਹ ਮੇਰਾ ਹੈ, ਜੇ ਤੂੰ ਮੇਰਾ ਹੋਏ ਰਹੇ, ਜੇ ਤੂੰ ਮੇਰਾ ਬਣ, ਇਹ ਅਭੇਦਤਾ ਹੈ ਜੀ। ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਇੱਥੇ ਮੇਰਾ ਹਉਮੈ ਵਾਲਾ ਨਹੀਂ, ਇੱਥੇ ਮੇਰਾ ਤੇ ਤੇਰਾ ਮਿਟ ਗਿਆ। ਜਿਹੜਾ ਪ੍ਰਮਾਤਮਾ ਦੀ ਮੈਂ ਤੇ ਮੇਰਾ ਹੈ, ਉਸੇ ਵਿੱਚ ਬਾਬੇ ਫਰੀਦ ਤੇ ਮੈਂ ਤੇ ਮੇਰਾ ਸਮਾ ਗਿਆ ਹੈ। ਗੁਰੂ ਗੋਬਿੰਦ ਸਿੰਘ ਜੀ ਪਿਛਲੇ ਸਾਲ ਵੀ ਮੈਂ ਕਿਹਾ, ਜਦੋਂ ਤੁਰੇ ਆ ਦਮਦਮਾ ਸਾਹਿਬ ਤੋਂ ਸਾਬੋ ਕੀ ਤਲਵੰਡੀ ਤੋਂ ਭਾਈ ਡੱਲਾ ਜੀ ਨਾਲ ਗਏ, ਪਰ ਰੱਬ ਦੀ ਖੇਡ ਅੱਗੇ ਦਿੱਲੀ ਨਹੀਂ ਜਾ ਸਕੇ, ਬਿਨਾਂ ਦੱਸਿਆ ਆ ਗਏ। ਖੰਡਾ ਜਿਹੜਾ ਮਹਾਰਾਜ ਨੇ ਦਿੱਤਾ ਉਹ ਵੀ ਸਿਰਹਾਣੇ ਰੱਖ ਦਿੱਤਾ। ਜੋ ਸਤਿਗੁਰਾਂ ਨੇ ਵਸਤੂਆਂ ਦਿੱਤੀਆਂ ਪਿਆਰ 'ਚ ਭਿੱਜ ਕੇ ਸਿਰਹਾਣੇ ਰੱਖ ਕੇ ਆ ਗਏ, ਚੁੱਪ ਕਰਕੇ ਬਿਨਾਂ ਮਿਲਣ ਤੋਂ। ਹਾਏ ਮੇਰੀ ਤਲਵੰਡੀ, ਮੇਰੇ ਪਿੱਛੋਂ ਪਰਿਵਾਰ। ਤੇ ਮਹਾਰਾਜ ਸਵੇਰੇ ਉੱਠੇ ਤੇ ਉਹ ਡੱਲਾ ਉਹ ਡੱਲਾ ਆਵਾਜ਼ ਦਿੰਦੇ ਨੇ ਡੱਲਾ, ਫਿਰ ਆਵਾਜ਼ ਇਤਿਹਾਸ ਕਰ ਕਹਿੰਦੇ ਨੇ ਦਿੰਦੇ ਨੇ ਮੱਲਾ, ਡੱਲਾ ਮੱਲਾ। ਤੇ ਉਹ ਸਾਹਮਣੇ ਦਰਵੇਸ਼ ਦਾ ਸੀ ਤਕੀਆ, ਉਹ ਅੱਗੋਂ ਹੱਸ ਕੇ ਮਜ਼ਾਕ ਉਡਾ ਕਹਿੰਦਾ, ਨਾ ਡੱਲਾ ਨਾ ਮੱਲਾ ਗੁਰੂ ਗੋਬਿੰਦ ਇਕੱਲਾ, ਨਾ ਡੱਲਾ ਨਾ ਮੱਲਾ ਗੁਰੂ ਗੋਬਿੰਦ ਸਿੰਘ ਇਕੱਲਾ। ਮਹਾਰਾਜ ਅੱਗੋਂ ਹੱਸ ਕੇ ਕਹਿੰਦੇ, ਉਹ ਫਕੀਰ, ਨਾ ਡੱਲਾ ਨਾ ਮੱਲਾ ਗੁਰੂ ਗੋਬਿੰਦ ਸਿੰਘ ਨਾਲ ਅੱਲਾ। ਮੇਰੇ ਨਾਲ ਰੱਬ ਹੈ, ਮੈਂ ਬੰਦਿਆਂ ਦਾ ਮੁਹਤਾਜ ਨਹੀਂ। ਜਿਹਦੇ ਪਿੱਛੇ ਏਡਾ ਵੱਡਾ ਖਲੋ ਜਾਏ। ਦੇਖੋ ਆਪ ਰੋਜ਼ ਪੜ੍ਹਦੇ ਹੋ, ਜਾਂ ਤੂੰ ਮੇਰਾ, ਹਾਂ ਜੇ ਤੂੰ ਮੇਰਾ ਹੋਏ ਰਹੇ, ਜਿਹਦੇ ਧੜੇ 'ਚ Waheguru ਜੀ ਖਲੋ ਜਾਏ ਉਹਦੀ ਪਿੱਠ ਕਿਸੇ ਲਾ ਸਕਣੀ? ਹਾਂ, ਵਕਤੀ ਤੌਰ ਤੇ ਅਪਮਾਨ ਵੀ ਹੋਵੇਗਾ, ਵਕਤੀ ਤੌਰ ਤੇ ਦੁੱਖ ਵੀ ਆਉਣਗੇ। ਜਿਹਦੇ ਸਾਹਮਣੇ ਜਿਹਦੇ ਪਿੱਠ ਤੇ Waheguru ਦਾ ਹੱਥ ਹੋਵੇ ਉਹਨੂੰ ਕੋਈ ਨਹੀਂ ਡੇਗ ਸਕਦਾ। ਸਤਿਗੁਰਾਂ ਨੇ ਬਾਣੀ 'ਚ ਸ਼ਬਦ ਵਰਤਿਆ, ਜਾਂ ਤੂੰ ਮੇਰਾ ਵੱਲ ਹੈ ਤਾਂ ਕਿਆ ਮੋਹ ਛੰਦਾ, ਤੂੰ ਸਭ ਪਿਆ ਜਾਂ ਤੇਰਾ ਬੰਦਾ। ਬੰਦਾ ਦਾ ਅਰਥ ਹੈ ਮੈਂ ਸਿਰਫ ਤੇਰਾ ਬਣ ਗਿਆ, ਕਿਉਂਕਿ ਤੂੰ ਕਹਿ ਰਿਹਾ ਜੇ ਤੂੰ ਮੇਰਾ ਹੋਈ ਰਹੇ, ਤੇ ਬੰਦੇ ਦਾ ਲਫ਼ਜ਼ੀ ਅਰਥ ਗੁਲਾਮ ਹੁੰਦਾ, ਮੈਂ ਤੇਰਾ ਗੁਲਾਮ ਬਣ ਗਿਆ। ਮੈਂ ਇੱਕ ਸਿਰਫ ਉਦਾਹਰਨ ਦੇ ਕੇ ਦੁਨੀਆ ਦਾ ਬੰਦੀ ਥਾਮਣਾ ਉਹਦਾ ਬਣ ਜਾ ਓਏ। ਹੁਣ ਇਹਨੂੰ ਥੋੜ੍ਹਾ ਜਿਹਾ ਬੜੀ ਬਰੀਕੀ ਨਾਲ ਚਾਹੀਦਾ। ਹੁਣ ਅਸੀਂ ਜੇ ਕਿਸੇ ਕਰਨੀ ਕਮਾਣੇ ਵਾਲੇ ਦੀ ਗੱਲ ਕਰਾਂਗੇ, ਸਾਡੀ ਵਿਆਖਿਆ ਕਿੱਧਰ ਨੂੰ ਤੁਰ ਪਈ। ਦੇਖੋ ਜੀ, ਅਕਾਲ ਪੁਰਖ ਨੂੰ ਛੱਡ ਕੇ ਬੰਦਿਆਂ ਦੀਆਂ ਸਿਫਤਾਂ ਹੋ ਗਈਆਂ। ਯਾਦ ਰੱਖਿਓ, ਬੰਦੇ ਦੀ ਸਿਫਤ ਤਾਂ ਹੁੰਦੀ ਹੈ ਜੇ Waheguru ਜੀ ਦਾ ਵਿੱਚ ਜ਼ਿਕਰ ਖਤਮ ਹੋ ਜਾਏ ਤਾਂ। ਇਬਾਦਤ ਵਾਲੇ ਦਾ ਕਿੰਨਾ ਸਨਮਾਨ ਹੈ ਗੁਰੂ ਗ੍ਰੰਥ ਸਾਹਿਬ ਵਿੱਚ। ਬਾਬਾ ਫਰੀਦ ਸਾਹਿਬ ਜੀ, ਉਹ ਉਹਨਾਂ ਨੇ ਤਾਂ ਬੜੇ ਪਿਆਰੇ ਸ਼ਬਦ ਵਰਤਿਆ ਇਬਾਦਤ ਵਾਲਿਆਂ ਵਾਸਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਸਿਰ ਪ੍ਰਮਾਣ ਦੇ ਕੇ, ਇੱਕ ਪਾਸੇ ਹਿੰਦੁਸਤਾਨ ਦਾ ਬਾਦਸ਼ਾਹ, ਉਹਦੇ ਕੋਲ ਸਭ ਕੁਝ ਹੈ ਜੀ, ਉਹਦੇ ਕੋਲ ਫੌਜਾਂ। ਔਰੰਗਜ਼ੇਬ, ਔਰੰਗਜ਼ੇਬ ਦਾ ਲਫ਼ਜ਼ੀ ਅਰਥ ਹੀ ਇਹ ਵੇ ਜਿਹੜਾ ਤਖਤ ਦੀ ਸ਼ਾਨ ਹੁੰਦਾ ਹੈ, ਸਭ ਕੁਝ ਉਹਦੇ ਕੋਲ ਹੈ। ਗੁਰੂ ਸਾਹਿਬ ਕੋਲ ਕੀ ਹੈ ਜੀ? ਜਦੋਂ ਜ਼ਫਰਨਾਮਾ ਲਿਖ ਰਹੇ ਆ ਕਿ ਮੈਨੂੰ ਦੱਸੋ, ਬੱਚੇ ਕੋਈ ਨਹੀਂ, ਮਾਤਾ ਜੀ ਚਲੇ ਗਏ, ਸਭ ਕੁਝ ਚਲਾ ਗਿਆ, ਧਨ ਪਦਾਰਥ ਚਲੇ ਗਏ, ਪਰ ਗੁਰੂ ਸਾਹਿਬ ਉੱਥੇ ਇੱਕ ਏਡੀ ਵੱਡੀ ਧਰਵਾਸ, ਇੰਨੀ ਵੱਡੀ ਬਖਸ਼ਿਸ਼ ਕਰਦੇ ਆ, ਲਫ਼ਜ਼ ਵਰਤਦੇ ਆ, ਤੁਰਾ ਗਰ ਨਜ਼ਰ ਹਸਤ ਲਸ਼ਕਰ ਵਾ ਜ਼ਰ, ਤੁਰਾ ਗਰ ਨਜ਼ਰ ਹਸਤ ਲਸ਼ਕਰ ਵਾ ਜ਼ਰ। ਔਰੰਗਜ਼ੇਬ, ਤੇਰੇ ਅੰਦਰ ਤੂੰ ਨਮਾਜ਼ ਪੜ੍ਹਨਾ ਹੈ, ਕੋਈ ਸ਼ੱਕ ਨਹੀਂ, ਤੂੰ ਆਪਣੇ ਆਪ ਨੂੰ ਨਮਾਜ਼ੀ ਕਹਿਣਾ, ਪਰ ਅੰਦਰ ਨੂੰ ਪੁੱਛ ਕੇ ਦੇਖ, ਤੇਰੇ ਅੰਦਰ ਅੱਲਾ ਦਾ ਸਹਾਰਾ ਨਹੀਂ। ਤੇਰੀ ਨਜ਼ਰ ਵਾਰ-ਵਾਰ ਆਪਣੀਆਂ ਫੌਜਾਂ ਤੇ ਪੈਸੇ ਵੱਲ ਜਾਂਦੀ ਏ। ਮੈਂ ਤੈਨੂੰ ਆਪਣਾ ਅੰਦਰ ਦੱਸਾਂ, ਮੇਰਾ ਅੰਦਰ ਸਭ ਕੁਝ ਵਾਰ ਕੇ ਵੀ ਸਿਰਫ ਅੱਲਾ ਵਾਲੇ ਪਾਸੇ ਜਾਂਦਾ ਹੈ। ਮੇਰਾ ਸਿਰਫ ਹੋਵੇ ਤੁਰਾ ਗਰ ਨਜ਼ਰ ਹਸਤ ਲਸ਼ਕਰ ਮਾਰਾ ਨਿਗਾਹ ਅਸਤ ਯਜ਼ਦਾਂ ਸ਼ੁਕਰ। ਯਜ਼ਦਾਂ ਦਾ ਅਰਥ ਹੈ ਰੱਬ, ਮੈਂ ਸਿਰਫ ਰੱਬ ਦਾ ਸ਼ੁਕਰਾਨਾ ਕਰਨਾ। ਸ਼ਾਇਦ ਇਸੇ ਕਰਕੇ ਕਰਕੇ ਕਿਹਾ ਕਿ ਮੇਰੇ ਨਾਲ ਉਹੀ ਹੁਮਾਰਾ ਕਸਾ ਸਾਇਆ ਕੇ ਆਇਦ ਬਜ਼ੇਰ, ਬਰੋ ਦਸਤ ਦਰਦ ਨ ਜਾਗੇ ਦਲੇਰ, ਕਸੇ ਪੁਸ਼ਤ ਉਫਤਦ ਪਸੇ ਸ਼ੇਰੇ ਨਰ, ਨਾ ਗੀਰਦ ਬੂਜ਼ੋ ਮੇਸ਼ੋ ਆਹੂ ਗੁਜ਼ਰ। ਮੇਰੇ ਨਾਲ ਇਹ ਵੇ। ਸਤਿਗੁਰਾਂ ਨੇ ਇੱਥੇ ਬਚਨ ਕੀਤਾ ਗੁਰੂ ਗ੍ਰੰਥ ਸਾਹਿਬ ਵਿੱਚੋਂ, ਆਪ ਸਵਾਰ ਹੈ ਮੈਂ ਮਿਲਿਓ, ਸਵਾਰ ਲੈ ਆਪਣੇ ਆਪ ਨੂੰ, ਛੱਡ ਦੇ ਝੂਠ ਨੂੰ, ਕਿੰਨਾ ਕੁ ਬੋਲੀ ਜਾਏਗਾ। ਸਵਾਰਨ ਦਾ ਮਤਲਬ ਇਹ ਹੀ ਹੈ, ਕਈ ਵਾਰੀ ਬੰਦੇ ਬਾਹਰੋਂ ਸਵਾਰੇ ਹੁੰਦੇ ਆ, ਅੰਦਰੋਂ ਅੱਤ ਦੇ ਖਿਲਰੇ ਹੁੰਦੇ ਆ। ਅੰਦਰੋਂ ਆਪਣੇ ਆਪ ਨੂੰ ਸਵਾਰ। ਸਾਰੀ ਗੁਰਬਾਣੀ ਤਾਂ ਅੰਦਰ ਸਵਾਰਨ ਤੇ ਜ਼ੋਰ ਦਿੰਦੀ। ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ, ਕਿਉਂਕਿ ਮੇਰੇ ਮਿਲਿਆਂ ਤੇ ਕਹਿੰਦੇ ਦੁੱਖ ਹੀ ਨਹੀਂ ਹੁੰਦਾ। ਦੁੱਖ ਤਾਂ ਉਹਦਾ ਜਿਹੜਾ ਮਿਲ ਕੇ ਛੱਡ ਜਾਂਦਾ ਹੈ, ਇਹ ਤਾਂ ਮਿਲਿਆ ਹੋਇਆ ਨਾ ਇੱਥੇ ਛੱਡਦਾ ਨਾ ਉੱਥੇ ਛੱਡਦਾ। ਆਪ ਸਵਾਰੈ ਮੈਂ ਸੁਖ ਹੋਏ ਫਰੀਦਾ, ਜੇ ਤੂੰ ਮੇਰਾ ਹੋਏ ਰਹੇ ਸਭ ਜੱਗ। ਹਾਂ, ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾਦ। ਜੇ ਤੂੰ ਮੇਰਾ ਹੋ ਜਾਏ ਸਾਰਾ ਜੱਗ ਤੇਰਾ ਗੁਲਾਮ ਕਰ ਦਿਆਂਗਾ। ਪਰ ਇੱਕ ਬੇਨਤੀ ਹੈ, ਇਹ ਸਵਾਰਿਆ ਜਾਂਦਾ ਉਹਦੀ ਕਿਰਪਾ ਨਾਲ, ਉਹਦੀ ਮਿਹਰ ਨਾਲ। ਮੈਂ ਅਕਸਰ ਕਹਿਣਾ ਹੁੰਨਾ, ਅਸੀਂ ਸੁਣੀ ਸੁਣਾਈ ਤੁਕਾਂ ਦਾ ਜੀਵਨ ਥੋੜਾ ਹੁੰਦਾ, ਬੰਦੇ ਸੁਣਿਆ ਸੁਣਾਇਆ ਲਿਖ ਦਿੰਦੇ। ਮੈਂ ਇੱਕ ਵਾਰ ਇੱਥੇ ਕਿਹਾ ਸੀ, ਹੁਣ ਤੇ ਕਾਰਡ ਨਹੀਂ ਛਪਦੇ, ਪਹਿਲਾਂ ਉੱਥੇ ਅਜੇ ਵੀ ਉੱਥੇ ਕਈ ਵਾਰੀ ਛਪਦੇ ਆ, ਦੋ ਹੀ ਤੁਕਾਂ ਲਿਖਦੇ ਆ, ਘੱਲੇ ਆਵੈ ਨਾਨਕਾ ਸੱਦੇ ਉੱਠੀ ਜਾਏ। ਇੱਕ ਭਾਈ ਸਾਹਿਬ ਦਾ ਸ਼ਬਦ ਲਿਖਦੇ ਆ ਕਿ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਸੱਚੀ ਦਰਗਾਹ ਜਾਏ ਸੱਚਾ ਪਿੜ ਮੱਲਿਆ। ਥੱਲੇ ਲਿਖਦੇ ਆ, ਆਪ ਜੀ ਨੂੰ ਬੜੇ ਦੁਖੀ ਹਿਰਦੇ ਨਾਲ ਸੂਚਿਤ ਕੀਤਾ ਜਾਂਦਾ। ਸਵਾਰੇ ਤੇ ਕਦੀ ਬੰਦਾ ਰੋਂਦਾ? ਮੈਂ ਕਹਿੰਦਾ ਵੇਖੋ, ਬੰਦਾ ਪੁੱਛਣ ਵਾਲਾ ਪੁੱਛੇ, ਕਾਰਡ ਛਪਾਉਣ ਵਾਲਿਓ ਉੱਚੇ ਤੁਸੀਂ ਲਿਖਦੇ ਪਏ ਹੋ ਸੱਚੀ ਦਰਗਾਹ ਚਲਾ ਗਿਆ, ਸੱਚਾ ਪਿੜ ਸੱਚਾ ਟਿਕਾਣਾ ਮਿਲਿਆ। ਉਹ ਗੁਰਮੁਖੋ ਝੂਠ ਚੋਂ ਨਿਕਲ ਕੇ ਸੱਚ ਚਲਾ ਗਿਆ, ਫਿਰ ਦੁੱਖ ਕਾਹਦਾ ਲੱਗਦਾ? ਗੁਰਮੁਖੋ ਵਿਗੜਿਆਂ ਦਾ ਦੁੱਖ ਲੱਗਦਾ ਹੁੰਦਾ, ਸਵਾਰਿਆਂ ਦਾ ਦੁੱਖ ਨਹੀਂ ਹੁੰਦਾ। ਸਵਾਰਿਆਂ ਦੀ ਮੌਤ ਵੀ ਸੋਹਿਲਾ ਬਣ ਜਾਂਦੀ ਹੈ। ਇਸੇ ਕਰਕੇ ਮੈਂ ਕਈ ਵਾਰੀ ਕੋਈ ਬੇਨਤੀ ਕਰਨਾ, ਸਵਾਰੇ ਹੋਏ ਦੀ ਥਾਂ ਰੱਬ ਦੇ ਘਰ ਵਿੱਚ ਹੈ। ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ ਫਰੀਦਾ, ਜੇ ਤੂੰ ਮੇਰਾ ਹੋਏ ਨਾ। ਛੱਡ ਦੇ ਆਪਣੀ ਹਉਮੈ ਨੂੰ, ਛੱਡ ਦੇ ਆਪਣੀ ਈਗੋ ਨੂੰ, ਤੂੰ ਮੇਰਾ ਬਣ ਜਾ, ਸਾਰਾ ਜਗ ਤੇਰਾ। ਪਰ ਅਖੀਰ ਤੇ ਉਹ ਸ਼ੱਕਰਗੰਜ ਕਿਉਂ ਨੇ? ਸ਼ੱਕਰਗੰਜ ਇੱਕ ਤਾਂ ਇਸ ਕਰਕੇ ਵੀ ਉਹ ਸ਼ੱਕਰ ਦੀ ਪੋਟਲੀ ਸੀ ਜੀ, ਇੱਕ ਇਹ ਉਂਝ ਵਿਦਵਾਨ ਇਹ ਕਹਿੰਦੇ ਆ। ਦੂਸਰੀ ਇੱਕ ਸਾਖੀ ਉਹਨਾਂ ਦੀ, ਜਦੋਂ ਰੋਜ਼ੇ ਰੱਖੇ, ਉਂਝ ਮੈਂ ਭੁੱਲਾਂ ਨਾ, ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਨੇ ਨਮਾਜ਼ ਦਾ ਜ਼ਿਕਰ ਕੀਤਾ, ਰੋਜ਼ਿਆਂ ਦਾ ਨਹੀਂ ਕੀਤਾ। ਉੱਠ ਫਰੀਦਾ ਉਜੂ ਸਾਜ ਸੁਬਹ ਨਿਵਾਜ ਗੁਜ਼ਾਰ ਕੇ ਹੈ। ਕਹਿੰਦੇ ਨੇ ਜਦੋਂ ਰੋਜ਼ੇ ਰੱਖੇ ਸਨ, ਮੈਂ ਜੋ ਉਹ ਇਸ ਸੂਫੀਆਂ ਦੇ ਜੀਵਨ 'ਚ ਲਿਖਿਆ, ਤੇ ਰੋਜ਼ਾ ਖੋਲਣ ਵਾਸਤੇ ਉਹਨਾਂ ਕੋਲ ਖਾਣ ਨੂੰ ਕੁਝ ਨਹੀਂ ਸੀ, ਖਾਣ ਨੂੰ ਕੁਝ ਨਹੀਂ ਸੀ। ਕਹਿੰਦੇ ਉਸ ਵਕਤ ਰੋਜ਼ਾ ਖੋਲਣ ਲੱਗਿਆ ਜ਼ਮੀਨ ਦੇ ਉੱਤੋਂ, ਜ਼ਮੀਨ ਤੋਂ ਇੱਕ ਮਿੱਟੀ ਦੀ ਡਲੀ ਚੁੱਕੀ, ਮੂੰਹ 'ਚ ਪਾਈ, ਉਹ ਸ਼ੱਕਰ ਬਣ ਗਈ ਸੀ। ਇਹ ਚਲੋ ਅਜ਼ਮਤ ਨਾਲ ਜੋੜ ਦਿੰਦੇ ਆ, ਪਰ ਅਸਲੀ ਗੱਲ ਇਹ ਵੇ, ਇੱਕ ਤਾਂ ਸ਼ੱਕਰਗੰਜ ਇਹ ਕਹਿੰਦੇ ਨੇ ਬਾਬਾ ਫਰੀਦ ਸਾਹਿਬ ਇੰਨਾ ਮਿੱਠਾ ਬੋਲਦੇ ਸਨ, ਲੋਕ ਕਹਿੰਦੇ ਸਨ ਸ਼ੱਕਰਗੰਜ ਇਹ ਸ਼ੱਕਰ ਦਾ ਖਜ਼ਾਨਾ ਹੈ। ਤੇ ਵਿਦਵਾਨਾਂ ਨੇ ਕਿਹਾ ਉਹਨੇ ਮੁਸਲਮਾਨ ਜ਼ੇਬ ਦੀ ਖੂਨ ਨਾਲ ਭਿੱਜੀ ਤਲਵਾਰ ਨਾ ਬਣਾ ਸਕੀ ਜਿੰਨੇ ਮੁਸਲਮਾਨ ਬਾਬੇ ਫਰੀਦ ਦੀ ਮਿੱਠੀ ਜ਼ਬਾਨ ਨੇ ਬਣਾ ਦਿੱਤਾ। ਇੱਥੇ ਸ਼ੱਕਰਗੰਜ ਦਾ ਅਰਥ ਹੈ ਜਿਹਦੀ ਜ਼ਬਾਨ ਸ਼ੱਕਰ ਵਰਗੀ ਮਿੱਠੀ ਹੈ, ਜਿਹਦੇ ਜ਼ਬਾਨ 'ਚ ਮਿਠਾਸ ਬੜੀ ਹੈ। ਉਸ ਬਾਬਾ ਫਰੀਦ ਸਾਹਿਬ ਜੀ ਦਾ ਸ਼ਲੋਕ ਭਾਈ ਸਾਹਿਬ ਨੇ ਪੜ੍ਹਿਆ, ਨਾਲ ਪ੍ਰਮਾਣ ਵੀ ਦਿੱਤੇ। ਪ੍ਰਮਾਣ ਉਹ ਸ਼ੇਖ ਫਰੀਦ ਸਾਹਿਬ ਦੀ ਬਾਣੀ ਚੋਂ ਸਨ, ਪਰ ਪ੍ਰਕਰਨ ਹੋਰ ਸੀ। ਗੁਰਮੁਖੋ ਆਓ, ਸਵਾਰਿਆ Simran ਨਾਲ ਜਾਣਾ ਹੈ, ਸਵਾਰਿਆ ਸ਼ਬਦ ਨਾਲ ਜਾਣਾ ਹੈ। ਧਰਮ ਅੱਜ ਤਕਰੀਬਨ ਸਾਰੇ ਬਾਹਰ ਦਾ ਸ਼ਿੰਗਾਰ ਹੀ ਕਰੀ ਜਾਂਦੇ ਆ।
ਸਿੰਘੋ ਗੁੱਸਾ ਨਾ ਕਰਿਓ, ਬਾਹਰੋਂ ਸਾਰੇ ਸਵਾਰੀ ਬੈਠੇ ਆ। ਮੈਂ ਉਦਣ ਕਿਹਾ, ਅੱਜ ਜੇ ਕੋਈ ਸਟੇਜ ਤੇ ਬੋਲੇ ਨਾ, ਅਸੀਂ ਬਾਹਮਣਾਂ ਵਾਲਾ ਸੂਤਕ ਨਹੀਂ ਮੰਨਦੇ, ਨਹੀਂ ਮੰਨਣਾ, ਨਾ ਮੰਨੋ, ਮੰਨਣਾ ਵੀ ਨਹੀਂ ਚਾਹੀਦਾ। ਅੰਦਰ ਵਾਲਾ ਤਾਂ ਸਾਨੂੰ ਵੀ ਲੱਗਾ ਹੋਇਆ ਹੈ। ਇਹ ਕਹਿ ਦੇਣਾ ਜੀ ਮੈਂ ਅਸੀਂ ਸਾਡੇ ਘਰ ਨਿਆਣਾ ਹੋਇਆ ਸੀ ਕੋਈ ਸੂਤਕ ਨਹੀਂ ਮੰਨਿਆ ਸੀ, ਕੋਈ ਦਿਨ ਦਿਹਾੜ ਨਹੀਂ ਮੰਨਿਆ, ਜਦੋਂ ਬੀਬੀ ਇਸ਼ਨਾਨ ਪਾਣ ਕਰਨ ਜੋਗੀ ਹੋ ਗਈ ਅਸੀਂ ਉਹ ਨਾਮ ਰੱਖ ਲਿਆ। ਗੁਰੂ ਸਾਹਿਬ ਕਰਮ ਕਾਂਡ ਨੂੰ ਛੱਡਣਾ ਸੌਖਾ ਹੈ, ਅੰਦਰ ਦੀ ਗੰਦੀ ਬਿਰਤੀ ਨੂੰ ਛੱਡਣਾ ਬੜਾ ਮੁਸ਼ਕਲ ਹੈ। ਅੰਦਰ ਦਾ ਸੂਤਕ ਕਿਹੜਾ ਛੱਡੂਗਾ? ਮਨ ਕਾ ਸੂਤਕ ਹਾਏ, ਇਹ ਨਹੀਂ ਛੱਡਿਆ ਜਾਂਦਾ ਜੀ। ਜਿਹਵਾ ਸੂਤਕ ਕੂੜ, ਅੱਖੀ ਸੂਤਕ ਵੇਖਣਾ ਪਰ ਤੇਰਿਆ ਪਰ ਤਾਂ ਰੂਪ, ਕੰਨੀ ਸੂਤਕ ਕੰਨ ਪੈ ਲਾਇਤ ਬਾਰੀ ਖਾਹੇ। ਪਿਆਰਿਓ, ਚੁਗਲੀ ਛੱਡ ਦੇਣੀ, ਨਿੰਦਿਆ ਛੱਡ ਦੇਣੀ, ਅੰਦਰ ਦਾ ਸੂਤਕ ਤਾਂ ਉਹਦੀ ਕਿਰਪਾ ਨਾਲ ਹੀ ਛੱਡਿਆ ਜਾਂਦਾ ਹੈ।